ਲੰਘੇ ਦਿਨਾਂ ਦੇ ਵਿੱਚ ਇੱਕ ਖਬਰ ਸਾਹਮਣੇ ਆ ਰਹੀ ਸੀ ਕਿ ਸੁਨੀਲ ਜਾਖੜ ਸ਼ਾਇਦ BJP ਤੋਂ ਅਲੱਗਾ ਹੋ ਜਾਣ, ਜਾਂ ਫਿਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੋ ਸਕਦਾ ਸੁਨੀਲ ਜਾਖੜ ਨੂੰ ਪਾਰਟੀ ਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਜਾਵੇ। ਪਰ ਲੰਘੇ ਕੱਲ੍ਹ ਦੀਆਂ ਕੁਝ ਤਸਵੀਰਾਂ ਨੇ ਇਹ ਸਾਰਾ ਮਾਹੌਲ ਬਦਲ ਦਿੱਤਾ। ਸੁਨੀਲ ਜਾਖੜ ਮੌਜੂਦਾ ਸਮੇਂ ਵਿੱਚ ਪੰਜਾਬ ਪ੍ਰਧਾਨ ਨੇ BJP ਦੇ। ਲੰਘੇ ਕੱਲ੍ਹ ਉਹ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਮਿਲ ਕੇ ਆਉਂਦੇ, ਕਿਸਾਨਾਂ ਦੀਆਂ ਗੱਲਾਂ ਉੱਥੇ ਕੀਤੀਆਂ, ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਕੀਤੀ, ਵਾਹਵਾ ਲੰਮੀ ਗੱਲਬਾਤ ਕਹਿੰਦੇ ਹੋਈ ਹੈ ਔਰ ਬੜੀਆਂ ਖੂਬਸੂਰਤ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਨਸ਼ਰ ਹੋਈਆਂ, ਜਿਸ ਦੇ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਨਾਲ ਗੱਲਬਾਤ ਹੁੰਦੀ ਨਜ਼ਰ ਆ ਰਹੀ ਹੈ, ਜਿਸ ਤੋਂ ਇਹ ਤਾਂ ਪ੍ਰਤੀਤ ਹੁੰਦਾ ਹੈ ਕਿ ਸੁਨੀਲ ਜਾਖੜ ਦੀ ਨੇੜਤਾ BJP ਦੇ ਨਾਲ ਤਾਂ ਹੈ ਔਰ ਇਹ ਵੀ ਸਮਝ ਆਉਂਦਾ ਹੈ ਕਿ BJP ਸ਼ਾਇਦ ਸੁਨੀਲ ਜਾਖੜ ਨੂੰ ਲੈ ਕੇ ਉਸੇ ਤਰ੍ਹਾਂ ਜਿਵੇਂ ਸੁਨੀਲ ਜਾਖੜ BJP ਨੂੰ ਲੈ ਕੇ, ਯਾਨੀ ਕਿ ਕੋਈ ਪ੍ਰੋਬਲਮ ਐਜ਼ ਸੱਚ ਨਜ਼ਰ ਨਹੀਂ ਆ ਰਹੀ। ਗੱਲਬਾਤ ਹੋਈ ਹੈ, ਸੁਨੀਲ ਜਾਖੜ ਨੇ ਕਹਿੰਦੇ ਗੱਲਾਂ ਵੀ ਉੱਥੇ ਰੱਖੀਆਂ ਨੇ ਕਿਸਾਨੀ ਨੂੰ ਲੈ ਕੇ, ਖੇਤੀਬਾੜੀ ਨੂੰ ਲੈ ਕੇ। ਸੁਨੀਲ ਜਾਖੜ ਸੂਝਵਾਨ ਲੀਡਰ ਵੀ ਮੰਨੇ ਜਾਂਦੇ ਨੇ ਪੰਜਾਬ ਦੇ ਔਰ ਪੰਜਾਬ ਦਾ ਹੱਕ ਉਹ ਗੱਲਾਂ ਗੱਲਾਂ ਦੇ ਵਿੱਚ ਉਤਾਂਹ ਨੂੰ ਚੱਕਦੇ ਵੀ ਰਹੇ ਨੇ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਆ। ਪਰ ਅਚਾਨਕ ਇੱਕ ਸਵਾਲ ਖੜਾ ਹੋਣ ਲੱਗ ਗਿਆ ਸੀ ਕਿ ਸ਼ਾਇਦ BJP ਕੋਈ ਵਿਕਲਪ ਲੱਭ ਰਹੀ ਹੈ, ਕਿ ਸ਼ਾਇਦ BJP ਕੋਈ ਬਦਲਾਅ ਲੱਭ ਰਹੀ ਹੈ ਪੰਜਾਬ ਵਾਸਤੇ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨਾ ਲਾਇਆ ਹੋਇਆ ਔਰ ਉਹਦਾ ਸਿੱਧਾ ਬਸਿੱਧਾ ਟਾਰਗੇਟ BJP ਨਜ਼ਰ ਆਉਂਦੀ ਹੈ, ਉਹਦਾ ਸਿੱਧਾ ਅਸਿੱਧਾ ਇਫੈਕਟ ਜਿਹੜਾ ਉਹ BJP ਨੂੰ ਹੋਵੇਗਾ, ਇਹ ਪ੍ਰਤੀਤ ਹੁੰਦਾ। ਹੁਣ ਇੱਥੇ ਆ ਕੇ BJP ਨੂੰ ਵੀ ਸ਼ਾਇਦ ਕੁਝ ਕਰਨਾ ਪਵੇ, ਇਹ ਸੋਚ ਕੇ ਇਹ ਨੈਰੇਟਿਵ ਬਿਲਡ ਹੋਇਆ ਸੀ, ਚੱਲਿਆ ਸੀ ਕਿ ਸੁਨੀਲ ਜਾਖੜ ਦੀ ਬਦਲ ਦੇ ਵਿੱਚ ਕੋਈ ਲਿਆਂਦਾ ਜਾ ਸਕਦਾ ਨਵਾਂ ਲੀਡਰ ਜਿਹੜਾ ਪੰਜਾਬ ਦੇ ਲਈ ਅਨੁਕੂਲ ਹੋਵੇ। ਪਰ ਇੱਥੇ ਸੁਨੀਲ ਜਾਖੜ ਨੇ ਜੋ ਰੋਲ ਨਿਭਾਇਆ, ਇਹ ਜ਼ਰੂਰ ਮੰਨਿਆ ਜਾ ਰਿਹਾ ਕਿ ਉਹ ਪੰਜਾਬ ਦੇ ਅਨੁਕੂਲ ਹੀ ਗੱਲ ਕਰਦੇ ਨਜ਼ਰ ਆ ਰਹੇ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਖੇਤੀਬਾੜੀ ਮੰਤਰੀ ਦੇ ਨਾਲ ਮੁਲਾਕਾਤ ਕਿੰਨੀ ਕੁ ਰੰਗ ਲਿਆਂਦੀ ਹੈ ਔਰ ਦੂਜੀ ਗੱਲ ਇਹ ਵੀ ਹੈ ਕਿ 2027 ਦੀਆਂ ਚੋਣਾਂ ਵੀ ਨਜ਼ਦੀਕ ਹੈ ਔਰ ਇਸ ਵਾਸਤੇ BJP ਆਪ ਵੀ ਪੱਬਾਂ ਭਾਰ ਹੋਵੇਗੀ ਕਿ ਹਰ ਥਾਂ ਦੇ ਉੱਤੇ ਪੰਜਾਬ ਅੰਦਰ ਕਿਤੇ ਨਾ ਕਿਤੇ ਇਕੁਇਲਿਬ੍ਰੀਅਮ ਬਣਾਇਆ ਜਾ ਸਕੇ, ਮਾੜਾ ਮੋਟਾ ਉੱਪਰ ਨੂੰ ਉੱਠਿਆ ਜਾ ਸਕੇ, ਇਸ ਵਾਸਤੇ ਵੀ ਜਦੋਜਹਿਦ ਕੀਤੀ ਜਾਵੇਗੀ। ਪਰ ਇਸ ਦੇ ਬਾਵਜੂਦ ਸੁਨੀਲ ਜਾਖੜ ਨੂੰ ਲੈ ਕੇ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਉਹ ਕਿਤੇ ਨਾ ਕਿਤੇ ਠੰਡੀਆਂ ਪੈਂਦੀਆਂ ਜ਼ਰੂਰ ਨਜ਼ਰ ਆ ਰਹੀਆਂ। ਹਾਲਾਂਕਿ ਕੀ ਅਸਾਰ ਬਣਦੇ ਨੇ ਉਹ ਭਵਿੱਖ ਦੀ ਗੱਲ ਹੈ ਔਰ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi.